ਪਰ ਮੈਂ ਤੈਨੂੰ ਆਸ ਕਰਦਾ ਆ ਕਿ ਜਿਹੜਾ ਉਦੋਂ ਦਾ ਇਕੱਠ ਹੋਊਗਾ, ਇਤਿਹਾਸਕ ਹੋਵੇਗਾ। Railway ਲਾਈਨ ਵੀ ਬੰਦ ਕਰਾਂਗੇ, ਜਿਹੜਾ Ladowal ਪੁਲ ਆ ਫਿਲੌਰ ਦੇ ਉੱਤੋਂ ਦੋਨੋਂ ਸਾਈਡਾਂ ਤੋਂ ਉਹ ਵੀ ਬੰਦ ਕਰਾਂਗੇ। ਉਸ ਦਿਨ ਤੱਕ ਉੱਥੋਂ ਹੀ ਰਵਾਂਗਾ, ਉੱਥੇ ਹੀ ਸੋਵਾਂਗਾ, ਉੱਥੇ ਹੀ ਖਾਣਾ ਖਾਣਗੇ ਸਾਰੇ ਪੰਜਾਬ ਦੇ ਆਪਰੇਟਰ। ਇਹ ਨਹੀਂ ਹੋਊਗਾ ਕਿ ਰਾਤ ਨੂੰ ਪ੍ਰਧਾਨ ਘਰ ਜਾਊਗਾ। ਸੰਗਤ ਦੇ ਵਿੱਚ ਇੱਥੇ ਬਾਕੀ ਦੇ ਮੇਰੇ ਭਰਾ ਆਏ ਹੋਣਗੇ, ਯੂਨੀਅਨ ਦੇ ਪ੍ਰਧਾਨ ਸਾਹਿਬਾਨ ਆਉਣਗੇ, ਉਹਨਾਂ ਦੇ ਨਾਲ ਬੈਠ ਕੇ ਰਾਤ ਨੂੰ ਉੱਥੇ ਹੀ ਰਵਾਂਗੇ। ਸਾਰੀਆਂ ਟਰੈਕਟਰ ਟਰਾਲੀਆਂ, ਟਰੱਕਾਂ ਦੇ ਪ੍ਰਬੰਧ ਬਹੁਤ ਵੱਡੇ ਲੈਵਲ ਤੇ ਤਿਆਰੀ ਚੱਲ ਰਹੀ ਆ। ਜਿਹੜਾ ਉਦੋਂ ਦਾ ਇਕੱਠ ਹੋਊਗਾ, ਮੈਂ ਆਸ ਕਰਦਾ ਕਿ 10,000 ਦਾ ਰਿਕਾਰਡ ਜਿਹੜਾ ਉਦੋਂ ਤੋੜਾਂਗੇ।
ਔਰ ਉਹਦੇ ਬਾਅਦ ਇੱਕ ਐਸੋਸੀਏਸ਼ਨ ਅਜਿਹੀ ਆਈ ਜਿਹਨੇ ਸਹਿਮਤੀ ਬਣਾਉਣ ਤੋਂ ਬਾਅਦ ਫਿਰ ਤੁਹਾਡਾ ਕਿਸ ਤਰੀਕੇ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ? ਕਿਹੜੀ ਐਸੋਸੀਏਸ਼ਨ ਸੀ ਜਿਹਨੇ ਜਿਹੜਾ ਇਸ ਸਹਿਮਤੀ ਬਣਾਈ ਹੈ ਕੇਂਦਰ ਸਰਕਾਰ ਦਾ?
ਜਿਨ੍ਹਾਂ ਨੇ ਆ ਕੇ ਸਟ੍ਰਾਈਕ ਖੋਲੀ, ਪ੍ਰਧਾਨ ਜੀ ਨਾਲ ਉਹਨਾਂ ਨੇ ਖੋਲੀ ਆ। ਨਾ ਅਸੀਂ ਆਲ ਇੰਡੀਆ ਮੋਟਰ congress ਦਾ ਹਿੱਸਾ ਹੈਗੇ ਆ, ਨਾ ਕਦੇ ਬਣਨਾ। ਮੈਂ ਸਮਝਦਾ ਕਿ ਉਹ ਸਰਕਾਰ ਦੇ ਦਲਾਲ ਆ। ਦਲਾਲਾਂ ਦਾ ਕੰਮ ਹੁੰਦਾ ਇਦਾਂ ਦੇ ਦਲਾਲੀਆਂ ਕਰਨਾ। ਉਹਨਾਂ ਨੇ ਨਾ ਤਾਂ ਉਹਨਾਂ ਨੇ ਸਟ੍ਰਾਈਕ ਕੀਤੀ, ਸਟ੍ਰਾਈਕ ਤਾਂ ਅਸੀਂ ਕੀਤੀ ਆ, ਇੰਡੀਆ ਭਰ ਦੇ ਡਰਾਈਵਰਾਂ ਨੇ ਕੀਤੀ। ਤੁਸੀਂ ਖੋਲ੍ਹਣ ਵਾਲੇ ਕੌਣ ਹੋ? ਤੁਹਾਡੇ ਨਾਲ ਕੌਣ ਆ? ਚੈੱਕ ਕਰ ਲਓ ਪੰਜਾਬ 'ਚ ਤੁਹਾਡੇ ਨਾਲ ਕੌਣ ਆ। ਤੁਸੀਂ ਕਿਸੇ ਨੂੰ ਇਕੱਠ ਰੱਖ ਲਓ ਉਹਦਾ। ਤੁਸੀਂ ਗੂਗਲ 'ਚ ਜਾ ਕੇ ਸਰਚ ਕਰਨਾ, Malkit Singh Bal, chairman All India Motor Congress, ਉਹਦੇ ਮੇਰਾ ਖਿਆਲ 2000 ਕਰੋੜ ਦੀ ਜਾਂ 1500 ਕਰੋੜ ਦੀ ਠੱਗੀ ਦਾ ਮਾਮਲਾ ਦਰਜ ਆ।
ਪਿਛਲੇ ਦਿਨੀ ਮੋਟਰ ਵਹੀਕਲ ਐਕਟ ਦੇ ਵਿੱਚ ਜੋ ਅਮੈਂਡਮੈਂਟ ਹੋਈ ਹੈ ਔਰ ਕੇਂਦਰ ਸਰਕਾਰ ਵੱਲੋਂ ਜੋ ਹਿੱਟ ਐਂਡ ਰਨ ਕਾਨੂੰਨ ਬਣਾਇਆ ਗਿਆ, ਉਹਦੇ ਨਾਲ ਲਗਾਤਾਰ ਹੀ ਪ੍ਰਦਰਸ਼ਨ ਜਾਰੀ ਆ। ਔਰ ਸਾਡੇ ਨਾਲ ਆਲ ਪੰਜਾਬ ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਨੇ। ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਮੂਵਮੈਂਟਸ ਰਹਿਣਗੀਆਂ, ਪ੍ਰੈਸ ਕਾਨਫਰੰਸ ਵੀ ਕੀਤੀ ਗਈ ਔਰ ਪੂਰਾ ਮਾਮਲਾ ਜਿਹੜਾ ਉਹ ਜਾਣ ਲੈਂਦੇ ਆ। ਹੈਪੀ ਸੰਧੂ ਜੀ, ਕਿਸ ਤਰੀਕੇ ਦੇ ਨਾਲ ਮੂਵਮੈਂਟਸ ਜਿਹੜੀਆਂ ਹੁਣ ਆਉਣਗੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜਾ ਪ੍ਰਦਰਸ਼ਨ ਸੀ ਉਹ ਜਾਰੀ ਸੀਗਾ?
ਦੇਖੋ, ਮੈਂ ਪੂਰੇ ਪੰਜਾਬ ਦੇ ਦੌਰੇ ਤੇ ਹਾਂ। ਪਰਸੋਂ ਮੈਂ ਫਿਰੋਜ਼ਪੁਰ ਸੀ, ਉਸ ਤੋਂ ਪਹਿਲਾਂ ਫਰੀਦਕੋਟ, ਮੋਗਾ, ਨਵਾਂ ਸ਼ਹਿਰ, ਵੱਖ-ਵੱਖ ਪੰਜਾਬ ਦੀਆਂ ਯੂਨੀਅਨ ਦੇ ਵਿੱਚ ਜਾ ਰਿਹਾ, ਪੰਜਾਬ ਦਾ ਦੌਰਾ ਕਰ ਰਿਹਾ। ਆਉਣ ਵਾਲੇ ਸਮੇਂ 'ਚ ਕੱਲ੍ਹ ਮੈਂ ਜਿਵੇਂ ਪਟਿਆਲੇ ਜਾ ਰਿਹਾ, ਇੱਥੇ ਆਪਣੇ ਅਨਾਜ ਭਵਨ ਦੇ ਵਿੱਚ ਜਿਹੜਾ ਸਾਡਾ ਆਪਣੀਆਂ ਐਸੋਸੀਏਸ਼ਨ, ਪੰਜ ਐਸੋਸੀਏਸ਼ਨ ਜਿਹੜੀਆਂ ਹੈਗੀਆਂ ਆਪਣੀਆਂ ਸਾਡੀਆਂ ਲੇਬਰ ਐਸੋਸੀਏਸ਼ਨ ਆ, ਉਹਨਾਂ ਨੇ ਮੈਨੂੰ ਸੱਦਾ ਪੱਤਰ ਦਿੱਤਾ ਕਿ ਸਾਨੂੰ ਸਮਰਥਨ ਦੇ। ਉਹ ਵੀ ਸਾਨੂੰ ਸਮਰਥਨ ਦੇ ਰਿਹਾ। ਉਹ ਤੁਹਾਨੂੰ ਕੱਲ੍ਹ ਪਤਾ ਲੱਗੂ ਉੱਥੇ। ਉੱਥੇ ਤੁਸੀਂ ਪਹੁੰਚਣਾ ਅਨਾਜ ਭਵਨ ਦੇ ਵਿੱਚ। ਠੀਕ ਮੈਂ 2 ਵਜੇ ਪਹੁੰਚਾਂਗਾ। ਪਰ ਮੈਂ ਆਸ ਮੰਨਦੇ ਹਾਂ ਕਿ ਅੱਜ ਪੰਜਾਬ ਦੇ ਲੋਕ ਇਕੱਠੇ ਹੋ ਕੇ ਲੜਾਈ ਲੜਨਗੇ। ਪੰਜਾਬ ਦੀ ਲੜਾਈ ਆ, ਪੰਜਾਬ ਸਰਕਾਰ ਦੀ ਨਾਲ ਵੀ ਲੜਾਂਗੇ, ਸੈਂਟਰ ਸਰਕਾਰ ਨਾਲ ਵੀ ਲੜਾਂਗੇ। ਪੰਜਾਬ ਦੇ ਲੋਕ ਗੈਰਤ ਵਾਲੇ ਲੋਕ ਆ। ਜੇ ਪੰਜਾਬ ਨੇ ਕੁਰਬਾਨੀਆਂ ਕੀਤੀਆਂ, 92% ਆਬਾਦੀ ਸਾਡੀ 2%, ਜੇ ਸ਼ਹੀਦ ਆਜ਼ਮ ਭਗਤ ਸਿੰਘ ਨੇ ਦੁਆਬੇ ਦੀ ਧਰਤੀ ਦੇ ਉੱਤੇ ਇਹ ਸੋਚ ਕੇ ਸੰਘਰਸ਼ ਛੱਡ ਦਿੰਦਾ ਕਿ ਥੋੜ੍ਹੇ ਲੋਕ ਆ, ਅਸੀਂ ਕਿੱਥੇ ਸੰਘਰਸ਼ ਜਿੱਤ ਸਕਦੇ ਹਾਂ। ਪਰ ਮੈਂ ਤੈਨੂੰ ਆਸ ਕਰਦਾ ਹਾਂ ਕਿ ਜਿਹੜਾ ਉਦੋਂ ਦਾ ਇਕੱਠ ਹੋਊਗਾ, ਇਤਿਹਾਸਕ ਹੋਵੇਗਾ। Railway ਲਾਈਨ ਵੀ ਬੰਦ ਕਰਾਂਗੇ, ਜਿਹੜਾ Ladowal ਪੁਲ ਆ ਫਿਲੌਰ ਦੇ ਉੱਤੋਂ ਦੋਨੋਂ ਸਾਈਡਾਂ ਤੋਂ ਉਹ ਵੀ ਬੰਦ ਕਰਾਂਗੇ। ਲਗਭਗ 1 ਵਜੇ ਦੇ ਕਰੀਬ ਜਿਹੜਾ ਅਸੀਂ ਉੱਥੇ ਪਹੁੰਚਾਂਗੇ, ਆਪਣੇ ਪਰਿਵਾਰਾਂ ਸਮੇਤ ਪਹੁੰਚਾਂਗਾ।
ਔਰ ਉਸ ਦਿਨ ਤੱਕ ਉੱਥੋਂ ਹੀ ਰਵਾਂਗਾ, ਉੱਥੇ ਹੀ ਸੋਵਾਂਗਾ, ਉੱਥੇ ਹੀ ਖਾਣਾ ਖਾਣਗੇ ਸਾਰੇ ਪੰਜਾਬ ਦੇ ਆਪਰੇਟਰ। ਇਹ ਨਹੀਂ ਹੋਊਗਾ ਕਿ ਰਾਤ ਨੂੰ ਪ੍ਰਧਾਨ ਘਰ ਜਾਊਗਾ। ਸੰਗਤ ਦੇ ਵਿੱਚ ਇੱਥੇ ਬਾਕੀ ਦੇ ਮੇਰੇ ਭਰਾ ਆਏ ਹੋਣਗੇ, ਯੂਨੀਅਨ ਦੇ ਪ੍ਰਧਾਨ ਸਾਹਿਬਾਨ ਆਉਣਗੇ, ਉਹਨਾਂ ਦੇ ਨਾਲ ਬੈਠ ਕੇ ਰਾਤ ਨੂੰ ਉੱਥੇ ਹੀ ਰਵਾਂਗੇ। ਸਾਰੀਆਂ ਟਰੈਕਟਰ ਟਰਾਲੀਆਂ, ਟਰੱਕਾਂ ਦੇ ਪ੍ਰਬੰਧ ਬਹੁਤ ਵੱਡੇ ਲੈਵਲ 'ਤੇ ਤਿਆਰੀ ਚੱਲ ਰਹੀ ਆ। ਜਿਹੜਾ ਉਦੋਂ ਦਾ ਇਕੱਠ ਹੋਊਗਾ, ਮੈਂ ਆਸ ਕਰਦਾ ਕਿ 10,000 ਦਾ ਰਿਕਾਰਡ ਜਿਹੜਾ ਉਦੋਂ ਤੋੜਾਂਗੇ। ਜਿਹੜੀ ਦੂਜੀ ਗੱਲ, ਸਰਕਾਰ ਨੂੰ ਲੱਗਦਾ ਕੋਈ ਸਰਕਾਰ ਦੇ ਬੰਦਿਆਂ ਨਾਲ ਮੀਟਿੰਗਾਂ ਕਰਕੇ ਅਸੀਂ ਇਸ ਸੰਘਰਸ਼ ਨੂੰ ਮੱਠਾ ਪਾ ਲਾਂਗੇ ਜਾਂ ਖੋਲ੍ਹ ਦਾਂਗੇ। ਪੰਜਾਬ ਦੇ ਲੋਕ ਇਹਦੇ ਨਾਲ ਆ। ਸਰਕਾਰ ਦਾ 18 ਤਰੀਕ ਦਾ ਸਮਾਂ ਰੱਖਿਆ। ਜੇ ਸਰਕਾਰ ਨੇ ਲੋਕ ਚੈੱਕ ਕਰਨੇ ਆ, ਮੈਨੂੰ ਦੱਸਣ ਕਿੱਦਣ ਰੈਲੀ ਕਰਾਉਣੀ, ਜਿੱਥੇ ਕਹੋਗੇ ਪੰਜਾਬ ਦੇ ਸੈਂਟਰ 'ਚ ਕਿਸੇ ਜਗ੍ਹਾ 'ਤੇ ਇੱਕ ਰੈਲੀ ਕਰਾ ਕੇ ਇਹ ਦੱਸ ਦੂੰਗਾ ਕਿ ਪੰਜਾਬ ਦੇ ਲੋਕ ਕਿਹਦੇ ਨਾਲ ਆ। ਤੁਹਾਡੀ ਐਸੋਸੀਏਸ਼ਨ ਕੋਈ ਬਣਾਈ ਹੋਊਗੀ, ਦੋ ਚਾਰ ਯੂਨੀਅਨ ਇਕੱਠੇ ਹੋ ਕੇ ਜਾਂ ਕੁਛ।
ਸੰਧੂ ਸਾਹਿਬ, ਜਿਸ ਤਰੀਕੇ ਦੇ ਨਾਲ ਹਿੱਟ ਐਂਡ ਰਨ ਕਾਨੂੰਨ ਬਣਾਇਆ, ਇਹ ਕੇਂਦਰ ਸਰਕਾਰ ਵੱਲੋਂ ਬਣਾਇਆ ਗਿਆ ਔਰ ਮੇਨ ਜਿਹੜਾ ਸਾਰਾ ਪ੍ਰਦਰਸ਼ਨ ਸੀਗਾ ਉਹ ਕੇਂਦਰ ਸਰਕਾਰ ਵੱਲੋਂ ਖਿਲਾਫ ਹੋ ਰਿਹਾ ਸੀਗਾ, ਔਰ ਉਹਦੇ ਬਾਅਦ ਇੱਕ ਐਸੋਸੀਏਸ਼ਨ ਅਜਿਹੀ ਆਈ ਜਿਹਨੇ ਸਹਿਮਤੀ ਬਣਾਉਣ ਤੋਂ ਬਾਅਦ ਫਿਰ ਤੁਹਾਡਾ ਕਿਸ ਤਰੀਕੇ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ? ਕਿਹੜੀ ਐਸੋਸੀਏਸ਼ਨ ਸੀ ਜਿਹਨੇ ਜਿਹੜਾ ਇਸ ਸਹਿਮਤੀ ਬਣਾਈ ਹੈ ਕੇਂਦਰ ਸਰਕਾਰ ਨਾਲ?
ਆਲ ਇੰਡੀਆ ਮੋਟਰ congress ਇੱਕ ਪੁਰਾਣੀ ਐਸੋਸੀਏਸ਼ਨ ਆ, ਉਹਦੇ ਮਲਕੀਤ ਸਿੰਘ ਬੱਲ ਜੀ ਚੇਅਰਮੈਨ ਆ, ਜਿਹੜੇ ਕਿ ਜਿਨ੍ਹਾਂ ਨੇ ਆ ਕੇ ਸਟ੍ਰਾਈਕ ਖੋਲੀ, ਪ੍ਰਧਾਨ ਜੀ ਨਾਲ ਉਹਨਾਂ ਦੀ ਖੋਲੀ ਆ। ਨਾ ਅਸੀਂ ਆਲ ਇੰਡੀਆ ਮੋਟਰ congress ਦਾ ਹਿੱਸਾ ਹੈਗੇ ਆ, ਨਾ ਕਦੇ ਬਣਨਾ। ਮੈਂ ਸਮਝਦਾ ਕਿ ਉਹ ਸਰਕਾਰ ਦੇ ਦਲਾਲ ਆ। ਦਲਾਲਾਂ ਦਾ ਕੰਮ ਹੁੰਦਾ ਇੱਦਾਂ ਦੀਆਂ ਦਲਾਲੀਆਂ ਕਰਨਾ। ਉਹਨਾਂ ਨੇ ਨਾ ਤਾਂ ਉਹਨਾਂ ਨੇ ਸਟ੍ਰਾਈਕ ਕੀਤੀ, ਸਟ੍ਰਾਈਕ ਤਾਂ ਅਸੀਂ ਕੀਤੀ ਆ, ਇੰਡੀਆ ਭਰ ਦੇ ਡਰਾਈਵਰਾਂ ਨੇ ਕੀਤੀ ਆ। ਤੁਸੀਂ ਖੋਲ੍ਹਣ ਵਾਲੇ ਕੌਣ ਹੁੰਦੇ? ਤੁਹਾਡੇ ਨਾਲ ਕੌਣ ਆ? ਚੈੱਕ ਕਰ ਲਓ ਪੰਜਾਬ 'ਚ ਤੁਹਾਡੇ ਨਾਲ ਕੌਣ ਆ। ਤੁਸੀਂ ਕਿਸੇ ਨੂੰ ਇਕੱਠ ਰੱਖ ਲਓ। ਮੈਂ ਤਾਂ ਤੈਨੂੰ ਚੈਲੰਜ ਕਰਦਾ, ਓਪਨ ਸਾਰੀਆਂ ਜਥੇਬੰਦੀਆਂ ਨੂੰ ਚੈਲੰਜ ਕਰਦਾ, ਟਰੱਕਾਂ ਦੀਆਂ ਜਿਹੜੀਆਂ ਐਸੋਸੀਏਸ਼ਨ ਬਣੀਆਂ ਆ, ਜਿੱਥੇ ਮਰਜ਼ੀ ਜਿੱਦਣ ਕਹੋ, ਟਾਈਮ ਜਗ੍ਹਾ ਤੁਹਾਡੀ, ਟਾਈਮ ਤੁਹਾਡਾ, ਬਰਾਬਰ ਇਕੱਠ ਰੱਖ ਕੇ ਦੱਸੂਗਾ ਕਿ ਪੰਜਾਬ ਦੇ ਲੋਕ ਕਿਹਦੇ ਨਾਲ, ਪੰਜਾਬ ਦੇ ਕਿਸਾਨ ਕਿਹਦੇ ਨਾਲ ਆ, ਪੰਜਾਬ ਦੇ ਟਰੱਕ ਆਪਰੇਟਰ ਕਿਹਦੇ ਨਾਲ ਆ। ਨਾ ਅਸੀਂ ਆਲ ਇੰਡੀਆ ਮੋਟਰ congress ਨੂੰ ਮੰਨਦੇ ਸੀ, ਨਾ ਮੰਨਾਂਗੇ। ਟਰੱਕ ਆਪਰੇਟਰਾਂ ਦੀ ਲੜਾਈ ਆਪ ਲੜਾਂਗੇ। ਪਰ ਜਿਹੜਾ ਉਹ ਬੰਦੇ ਨੇ ਜਿਹਨੇ ਸਟ੍ਰਾਈਕ ਖੋਲੀ ਸੀ, ਉਹਦਾ ਤੁਸੀਂ ਗੂਗਲ 'ਚ ਜਾ ਕੇ ਸਰਚ ਕਰਨਾ, Malkit Singh Bal, chairman All India Motor Congress, ਉਹਦੇ ਮੇਰਾ ਖਿਆਲ 2000 ਕਰੋੜ ਦੀ ਜਾਂ 1500 ਕਰੋੜ ਦੀ ਠੱਗੀ ਦਾ ਮਾਮਲਾ ਦਰਜ ਆ, ਤੇ ਉਹ ਤੇ ਆਪਣਾ ਮਾਸ ਬਚਾਉਂਦਾ ਫਿਰਦਾ, ਉਹਨੂੰ ਪਤਾ ਪੁਲਿਸ ਨੇ ਅਰੈਸਟ ਕਰ ਲੈਣਾ। ਹੈਪੀ ਸੰਧੂ ਇੱਕ ਮਲੰਗ ਆਦਮੀ ਆ, ਮੇਰਾ ਬੈਂਕ ਬੈਲੈਂਸ ਚੈੱਕ ਕਰ ਲਓ, ਮੇਰੇ ਨੂੰ ਕੋਈ ਹੋਰ ਕੋਈ ਸਿਸਟਮ ਜਿਹੜਾ ਚੈੱਕ ਕਰ ਲਓ। ਨਾ ਮੈਂ ਕੋਈ ਨਸ਼ਾ ਕਰਦਾ, ਠੀਕ ਹੈ। ਪੁਲਿਸ ਨੇ ਕੋਈ ਨਸ਼ਾ ਨੁਸ਼ਾ ਪਾ ਕੇ ਅਰੈਸਟ ਕਰ ਲੂ, ਕੁਛ ਪਾ ਲੂ ਮੇਰੇ ਤੇ, ਕੀ ਸੀ ਪਾਊ ਨਾ।
ਤੁਹਾਨੂੰ ਪਹਿਲਾਂ ਵੀ ਇੱਕ ਦਿਨ ਅਰੈਸਟ ਕੀਤਾ ਸੀ, ਜਦੋਂ ਬਾਅਦ ਚੋਂ ਰਿਹਾ ਕਰ ਦਿੱਤਾ, ਜਲੰਧਰ ਨਜ਼ਦੀਕ ਜਦੋਂ ਪ੍ਰਦਰਸ਼ਨ ਕੀਤਾ ਜਾ
ਹਾਂ, ਉਹ ਦਿਨ ਜਿਹੜਾ ਅਰੈਸਟ ਕੀਤਾ ਸੀ, ਸਵੇਰੇ ਪੁਲਿਸ ਨੇ ਮੇਰੇ ਘਰ ਰੇਡ ਕੀਤੇ। ਪੁਲਿਸ ਜਿੱਥੇ ਜਿੱਥੇ ਮੈਂ ਜਾਂਦਾ ਸੀ ਮੇਰੇ ਪਿੱਛੇ ਪਿੱਛੇ, ਕਿਉਂਕਿ ਮੇਰੀ ਜ਼ਰੂਰਤ ਸੀ ਕਿ ਮੈਂ ਸਿਰਫ ਆਪਣੇ ਆਪਰੇਟਰਾਂ ਨੂੰ ਇਕੱਠੇ ਕਰਾਂ। ਭਾਵੇਂ ਮੈਂ ਕਿਸੇ ਨੂੰ ਕਾਲ ਨਹੀਂ ਕੀਤੀ, ਪਰ ਮੈਂ ਚਾਹੁੰਦਾ ਸੀ ਕਿ ਮੈਂ ਕਿਤੇ ਮੈਨੂੰ ਘਰ ਤੋਂ ਅਰੈਸਟ ਕਰਕੇ ਕੁਛ ਨੂੰ ਦਿਖਾ ਨਾ ਦੇਣੇ, ਸਰੈਂਡਰ ਕਰਤਾ। ਇਸ ਕਰਕੇ ਮੈਂ ਘਰੋਂ ਭੱਜ ਗਿਆ ਸੀ। ਸੋ ਅੱਜ ਮੈਂ ਕਹਿੰਦਾ ਮੈਂ ਨਾ ਘਰ ਛੱਡ ਕੇ ਜਾਣਾ। ਅੱਜ ਹੁਣ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ, ਮੀਡੀਆ ਸ਼ਕਤੀ ਆ ਜਿਹਦੇ ਕਰਕੇ ਅਸੀਂ ਪ੍ਰਚਾਰ ਕਰ ਸਕਦੇ ਹਾਂ। ਜਿੱਥੋਂ ਮਰਜ਼ੀ ਗ੍ਰਿਫਤਾਰ ਕਰਕੇ ਜਿਹੜਾ ਮਰਜ਼ੀ ਕੇਸ ਪਾ ਦੇਵੇ, ਜਿੰਨੀ ਦੇਰ ਰੱਖਣਾ ਜੇ ਰੱਖੇ। ਇੱਕ ਸੈਕਿੰਡ ਲਾਈਨ ਤਿਆਰ ਕਰਤੀ, ਟੀਮ ਤਿਆਰ ਕਰਤੀ ਹੈ। 18 ਤਰੀਕ ਦਾ ਧਰਨਾ ਫਿਲੌਰ ਪੁਲ ਤੇ ਲੱਗੇਗਾ ਹੀ ਲੱਗੇਗਾ, ਉਹਦਾ ਜਿਹੜਾ ਇਕੱਠ ਹੋਊਗਾ ਇਤਿਹਾਸਕ ਹੋਏਗਾ। ਸੋ ਇਹ ਹਰ ਹਾਲ ਵਿੱਚ ਦੋਨੋਂ ਹਾਈਵੇ ਬੰਦ ਕਰੂੰਗਾ। ਜਿਹੜੀ Railway ਲਾਈਨ ਦੀ ਜ਼ਿੰਮੇਵਾਰੀ ਆ, ਜਿਹੜੀ ਆ ਕਿਸਾਨ ਜਥੇਬੰਦੀ ਸਾਡੇ ਨਾਲ ਆਈ ਆ, ਇਹ ਬਣੀ ਆ Railway ਲਾਈਨ, ਇਹ ਕਹਿ ਰਹੇ ਕਿ ਅਸੀਂ 500 ਤੋਂ ਵੱਧ ਟਰੈਕਟਰ ਟਰਾਲੀਆਂ ਪਰਿਵਾਰਾਂ ਸਮੇਤ ਲੈ ਕੇ ਆਵਾਂਗੇ, ਉੱਥੇ ਬੈਠਾਂਗੇ ਸਾਰੇ ਪਰਿਵਾਰਾਂ ਦੇ ਨਾਲ, ਲੜਾਈ ਲੜਾਂਗੇ ਪੰਜਾਬ ਦੇ ਟਰੱਕਾਂ ਦੀ, ਪੰਜਾਬ ਦੇ ਲੋਕਾਂ ਦੀ।
ਇਹ ਇਕੱਲਾ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਹੈ ਜਾਂ ਕੋਈ ਹੋਰ ਵੀ ਮੰਗਾਂ ਤੁਹਾਡੀਆਂ ਹੈਗੀਆਂ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਖਿਲਾਫ?
ਨਹੀਂ, ਕੇਂਦਰ ਸਰਕਾਰ ਨਾਲ ਕੋਈ ਬਹੁਤੀਆਂ ਸਾਡੀਆਂ ਮੰਗਾਂ ਨਹੀਂ। ਸਾਡੀਆਂ ਇਹ ਮੰਗ ਤਾਂ ਸਿਰਫ ਕੇਂਦਰ ਸਰਕਾਰ ਨਾਲ ਤੇ ਆਹੀ ਮੰਗ ਆ, ਜਿਹੜਾ ਕਾਲਾ ਕਾਨੂੰਨ ਲੈ ਕੇ ਇਹਨੂੰ ਵਾਪਸ ਕਰੇ, ਤੇ ਨਾਲ ਜਿਹੜੀ ਪੰਜਾਬ ਦੀਆਂ ਮੰਗਾਂ ਆ, ਉਹ ਮੰਗਾਂ ਮਨਵਾ ਕੇ ਅਸੀਂ ਉੱਠਣਾ, ਅਸੀਂ ਭਰੋਸਾ ਲੈ ਕੇ।
ਕਿਹੜੀਆਂ ਕਿਹੜੀਆਂ ਮੰਗਾਂ ਕਿਹੜੀਆਂ ਨੇ ਇਹਦੇ ਵਿੱਚ?
ਓਵਰਲੋਡਿੰਗ ਸੁਪਰੀਮ ਕੋਰਟ ਦੇ ਹੁਕਮ ਲਾਗੂ ਹੋਣ, ਟਰੈਕਟਰ ਟਰਾਲੀਆਂ ਹਾਈ ਕੋਰਟ ਦੇ ਹੁਕਮ ਲਾਗੂ ਹੋਣ, ਟੋਲ ਫ੍ਰੀ ਨੰਬਰ ਦੇਣ ਜੇ ਤੇ ਅਸੀਂ ਕੋਈ ਸਾਨਾ ਧੱਕਾ ਹੋ ਰਿਹਾ ਸ਼ਿਕਾਇਤ ਕਰੀਏ। ਦਫ਼ਤਰਾਂ ਵਿੱਚ, ਸਰਕਾਰੀ ਦਫ਼ਤਰਾਂ ਵਿੱਚ ਖੱਜਲ ਖਰਾਬੀ, ਲੁੱਟ ਕੁੱਟ ਹੋ ਰਹੀ ਆ, ਉਹਦੇ ਕਰਕੇ ਆ ਸਾਡੇ ਜਿਹੜੇ ਸਾਡੇ ਟੈਂਡਰ ਆ, ਇਹ ਟਰੱਕ ਯੂਨੀਅਨ ਨੂੰ ਸਾਡੇ ਟਰੱਕਾਂ ਵਾਲਿਆਂ ਨੂੰ ਦਿੱਤੇ ਜਾਣ ਤਾਂ ਕਿ ਲੇਬਰ ਦਾ ਕੰਮ ਲੇਬਰ ਨੂੰ ਦਿੱਤਾ ਜਾਵੇ। ਇਹ ਵਿੱਚ ਇੱਕ ਬੰਦੇ ਆਉਂਦੇ ਆ, ਜਿੱਦਾਂ ਤੈਨੂੰ ਮੈਂ ਦੱਸਿਆ ਪਿੱਛੇ ਆਸ਼ੂ ਜੀ ਮਿਨਿਸਟਰ ਸੀ, ਅੱਜ ਤਾਂ ਰੌਲਾ ਪਾਉਂਦੇ ਆ ਕਿ ਗਲਤ ਪਰਚਾ ਕੀਤਾ, congress ਨੇ ਪਾਉਣਾ ਯਾਰ, ਪਾਓ ਬਚਾਓ ਇਹਨੂੰ। ਮੈਂ ਕੀ ਕਹਿੰਦਾ, ਮੇਰੇ ਵੱਲ ਜੋ ਮਰਜ਼ੀ ਕਰੋ। ਜਿਹੜਾ ਬੰਦਾ ਪੈਸਾ ਪੰਜਾਬ ਦੇ ਟਰੱਕ ਆਪਰੇਟਰਾਂ, ਪੰਜਾਬ ਦੇ ਲੋਕਾਂ ਦਾ ਖਾਵੇ, ਉਹਦੇ ਨਾਲ ਇਦੋਂ ਵੀ ਮਾੜਾ ਹੋਣਾ ਚਾਹੀਦਾ। ਮੈਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ ਕਿ ਇਸ ਬੰਦੇ ਨੇ ਰਲ ਕੇ ਅੱਧਾ ਪੰਜਾਬ ਲੁੱਟਿਆ। ਇਹਨੇ ਪ੍ਰੇਮ ਠੇਕੇਦਾਰ ਇੱਕ ਕੋਟਕਪੂਰੇ ਦਾ ਚੈੱਕ ਕਰ ਲਓ, ਯੂਨੀਅਨ ਦੇ ਥਾਂ ਥਾਂ ਟੈਂਡਰ ਪਾਏ, ਲੋਕਾਂ ਦੇ ਪੈਸੇ ਵੀ ਨਹੀਂ ਪੂਰੇ ਦਿੱਤੇ ਗਏ। ਜੇ ਕਿਸੇ ਜਗ੍ਹਾ ਦਾ 25 ਰੁਪਏ ਰੇਟ ਮਿਲਦਾ, ਉਹ 12 ਰੁਪਏ ਟਰੱਕਾਂ ਵਾਲਿਆਂ ਨੂੰ ਦਿੱਤਾ ਜਾਂਦਾ, ਤਾਂ ਉਹ 'ਚੋਂ ਵੀ ਪੈਸੇ ਬਾਅਦ 'ਚ ਰੱਖੇ ਜਾਂਦੇ ਆ। ਅੱਧਾ ਪੰਜਾਬ ਚੈੱਕ ਕਰ ਲਓ, ਆਨਲਾਈਨ ਚੈੱਕ ਹੋ ਜਾਣਾ ਸਾਰਾ ਕੁਝ ਵੀ ਪਿਛਲੇ ਆਸ਼ੂ ਜਦੋਂ ਮਿਨਿਸਟਰ ਸੀ ਕੀ ਹੋਇਆ। ਦੂਜਾ ਮੈਨੂੰ ਇਹ ਵੀ ਬਦਕਿਸਮਤੀ ਆ ਪੰਜਾਬ ਦੀ, ਮੈਨੂੰ ਇਹ ਵੀ ਕਹਿਣਾ ਪੈ ਰਿਹਾ, ਜਿਹੜੀ ਮੌਜੂਦਾ ਸਰਕਾਰ ਆ, ਠੀਕ ਹੈ ਉਹਦੇ ਕੋਲ ਅੱਧਾ ਤਾਂ ਨਹੀਂ ਗਵਾ, ਜੇ ਉੱਤੇ ਪਰਚੇ ਰਜਿਸਟਰਡ ਹੋਏ ਆ, ਫਿਰ ਵੀ ਉਹਦੇ ਕੋਲ ਮੈਂ ਆਖਿਆ ਚੌਥਾ ਹਿੱਸਾ ਪੰਜਾਬ ਅੱਜ ਵੀ ਉਹਦੇ ਕੋਲ ਜਿਹੜਾ ਸਾਡਾ ਹੈਗਾ ਕੋਟ ਪ੍ਰੇਮ ਠੇਕੇਦਾਰ ਜਾਂ ਕੁਛ ਪੰਜ ਚਾਰ ਠੇਕੇਦਾਰ ਹੈ ਪੰਜਾਬ ਦੇ, ਜਿਹੜਾ ਪੰਜਾਬ ਨੂੰ ਲੁੱਟ ਰਹੇ ਆ, ਇਹਨਾਂ ਕੋਲੋਂ ਕੰਮ ਲੈ ਕੇ ਪੰਜਾਬ ਦੇ ਟਰੱਕ ਆਪਰੇਟਰਾਂ ਨੂੰ ਕਮਾਈ ਮਿਲਣੀ ਚਾਹੀਦੀ ਹੈ। ਮੇਰੇ ਖਿਆਲ ਹਜ਼ਾਰਾਂ ਕਰੋੜਾਂ ਦੇ ਮਾਲਕ ਬਣ ਗਏ ਆ। ਸੋ ਇਹ ਕਿਉਂ ਕਮਾਉਣ? ਪੰਜਾਬ ਦਾ ਟਰੱਕ ਆਪਰੇਟਰ, ਪੰਜਾਬ ਦੇ ਲੋਕ ਖੁਸ਼ਹਾਲ ਹੋਣ, ਪੰਜਾਬ 'ਚ ਹੋਰ ਟਰੱਕ ਵਧਣ। ਮੈਂ ਕਹਿੰਦਾ ਸਰਕਾਰ ਮੇਰੀ ਗੱਲ ਮੰਨੇ, ਇੱਕ ਸਾਲ ਦੇ ਵਿੱਚ 25,000 ਨਵਾਂ ਟਰੱਕ, 1500 ਕਰੋੜ ਰੁਪਈਆ ਦਾ ਸਰਕਾਰ ਦਾ ਰੈਵਨਿਊ ਨਾ ਵਧਾਇਆ, 30 ਦਸੰਬਰ 31 ਦਸੰਬਰ ਨੂੰ ਅਸਤੀਫਾ ਦੇ ਦੂੰਗਾ। ਜੇ ਉੱਦਣ ਦਾ ਇਕੱਠ 5000 ਦੇ ਆਸ-ਪਾਸ ਰਿਹਾ ਤਾਂ ਵੀ 5 ਵਜੇ ਅਸਤੀਫਾ ਦੇ ਕੇ ਸਾਈਡ ਉੱਥੇ ਸੜਕ 'ਤੇ ਬੈਠੂੰਗਾ, ਪੰਜਾਬ ਦੀ ਪ੍ਰਧਾਨਗੀ ਨਹੀਂ ਕਰੂੰਗਾ। ਸਰਕਾਰ ਜਿਹਨੂੰ ਮਰਜ਼ੀ ਬਿਠਾ ਲਵੇ, ਕੋਈ ਗੱਲ।
ਧੰਨਵਾਦ।
ਧੰਨਵਾਦ।
ਤਾਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ, 13 ਫਰਵਰੀ ਦਾ ਦਿਨ ਮਿੱਥਿਆ ਗਿਆ, ਉਸ ਤੋਂ ਪਹਿਲਾਂ ਇੱਕ ਹੋਰ ਪ੍ਰਦਰਸ਼ਨ ਜਿਹੜਾ ਉਹ ਪੰਜਾਬ ਦੇ ਵਿੱਚ ਹੋਵੇਗਾ। ਪੰਜਾਬ ਦੇ ਫਿਲੌਰ ਪੁਲ ਦੇ ਉੱਤੇ, Ladowal ਪੁਲ ਦੇ ਉੱਪਰ ਟਰੱਕ ਯੂਨੀਅਨ ਵੱਲੋਂ ਪ੍ਰਦਰਸ਼ਨ ਕੀਤਾ ਜਾਵੇਗਾ ਰਸਤਾ ਬੰਦ ਕਰਕੇ, ਔਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ Railway ਲਾਈਨ ਜਿਹੜੀ ਆ ਉਹ ਬੰਦ ਕੀਤੀ ਜਾਵੇਗੀ। ਹਾਲਾਂਕਿ ਪਹਿਲਾਂ ਕੋਈ ਮੀਟਿੰਗ ਜੇਕਰ ਹੁੰਦੀ ਹੈ ਤਾਂ ਫਿਰ ਸੋਚ ਵਿਚਾਰ ਟਰੱਕ ਯੂਨੀਅਨ ਵੱਲੋਂ ਕੀਤੀ ਜਾ ਰਹੀ ਹੈ, ਨਹੀਂ ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਪੂਰਾ ਰਸਤਾ ਜਿਹੜਾ ਉਹ ਬਲੌਕ ਕੀਤਾ ਜਾਵੇਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।